ਅੰਮ੍ਰਿਤਸਰ ਦੇ ਵਿੱਚ ਇੱਕ ਖੌਫਨਾਕ ਕਤਲ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਇੱਕ ਪਤਨੀ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਆਪਣੇ ਹੀ ਪਤੀ ਦਾ ਖਾਤਮਾ ਕਰ ਦਿੱਤਾ ਜਾਣਕਾਰਾਂ ਦੇ ਮੁਤਾਬਿਕ ਗੁੰਮਸ਼ੁਦਗੀ ਤੋਂ ਖਾਲੜਾ ਨੇੜੇ ਬਾਰਡਰ ਤੇ ਮਿਲੀ ਡੈੱਡ ਬੋਡੀ ਪਰਿਵਾਰ ਨੇ ਪਤਨੀ ਤੇ ਪ੍ਰੇਮੀ ਤੇ ਲਗਾਏ ਹਨ ਗੰਭੀਰ aarop ਉਥੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਹੈ ਕਿ 6 ਫੁੱਟ ਦੇ ਨੌਜਵਾਨ ਨੂੰ ਇਕੱਲਾ ਦੋਸ਼ੀ ਨਹੀਂ ਮਾਰ ਸਕਦਾ ਹੋਰ ਵੀ ਕਈ ਵਿਅਕਤੀ ਸ਼ਾਮਲ ਹੋ ਸਕਦੇ ਹਨ ਪੁਲਿਸ ਦੇ ਵੱਲੋਂ ਮ੍ਰਿਤਕ ਦੀ ਪਤਨੀ ਅਤੇ ਉਸ ਦੇ ਪ੍ਰੇਮੀ ਨੂੰ ਕਾਬੂ ਕਰ ਲਿਆ ਗਿਆ ਹੈ ਪੁਲਿਸ ਦੇ ਵਿੱਚ ਜਾਂਚ ਵਿੱਚ ਸਾਹਮਣੇ ਆਇਆ ਸੀ ਕਿ ਮ੍ਰਿਤਕ ਦੀ ਪਤਨੀ ਦੇ ਸਾਹਮਣੇ ਰਹਿੰਦੇ ਫੋਟੋਗ੍ਰਾਫਰ ਦਾ ਪ੍ਰੇਮ ਸੰਬੰਧਾ ਸਨ ਜਿਸ ਦੇ ਕਰਕੇ ਉਹਨਾਂ ਦੋਨਾਂ ਨੇ ਮਿਲ ਕੇ ਆਪਣੇ ਪਤੀ ਦਾ ਕਤਲ ਗਲਾ ਘੋਟੇ ਕਰ ਦਿੱਤਾ ਜਾਂਚ ਤੋਂ ਬਾਅਦ ਇਹ ਸਾਰੇ ਖੁਲਾਸੇ ਹੌਲੀ-ਹੌਲੀ ਸਾਹਮਣੇ ਆ ਗਏ ਕੀ ਲੱਗ ਰਿਹਾ ਤੁਸੀਂ ਇਹ ਇਹ ਕਿ ਸਿਸਟਰ ਕੀ ਹੋਇਆ ਕਿਸੇ ਸਰ ਮੈਮ ਇਹਨੇ ਮੇਰੇ ਮਮਾ ਦਾ ਕਾਲ ਆਇਆ ਮੈਨੂੰ ਫੋਨੇ 3 ਵਜੇ ਤੇ 3 ਮੈਂ ਜਦੋਂ ਇੱਥੇ ਆ ਗਈ ਤੇ ਮੇਰੇ ਮਦਰ ਬਾਹਰ ਬੈਠੇ ਸੀ ਤੇ ਮੈਂ ਪੁੱਛਿਆ ਮਮਾ ਬ੍ਰਦਰ ਆ ਗਿਆ ਕਹਿੰਦੇ ਨਹੀਂ ਆਇਆ ਮੈਂ ਸਿੱਧਾ ਆਪਣੇ ਬ੍ਰਦਰ ਘਰ ਗਈ ਇਹਨੂੰ ਨਾਲ ਲੈ ਕੇ ਸਾਰੇ ਮੈਂ ਕੈਮਰੇ ਚੈੱਕ ਕੀਤੇ ਔਰ ਇਹਨੇ ਜਿੱਥੋ ਜਿੱਥੋਂ ਤੱਕ ਇਹਨੇ ਮੈਨੂੰ ਦੱਸਿਆ ਕਿ ਤਿੰਨ ਮੁੰਡੇ ਸੀ ਦੋ ਮੁੰਨੇ ਸੀ ਸਿੱਖ ਸਰਦਾਰ ਸੀ ਇਹਨੇ ਦੱਸਿਆ ਸੀ ਇਹਦੀ ਵਾਈਫ ਨੇ ਤੇ ਅਸੀਂ ਸਾਰੇ ਕੈਮਰੇ ਚੈੱਕ ਕਰ ਲਏ ਜਿੱਥੋਂ ਤੱਕ ਕਿ ਕੋਈ ਬਾਈਕ ਤੇ ਨਹੀਂ ਆਇਆ ਕੋਈ ਤਿੰਨ ਮੁੰਡੇ ਨਹੀਂ ਸੀ ਆਏ ਪਰ ਆ ਸਭ ਝੂਠ ਸੀ ਤੇ ਜਿੱਦਾਂ ਜੀ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੂੰ ਮਾਰਿਆ ਗਿਆ ਜਾਂ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਤਿੰਨ ਮੁੰਡੇ ਸੀ ਬਾਈਕ ਤੇ ਸੀ ਕਿਸੇ ਦਾ ਸ਼ੱਕ ਹੈ ਤੁਹਾਨੂੰ ਉਹਨਾਂ ਦੇ ਵਿੱਚੋਂ ਉਸ ਟਾਈਮ ਮੈਨੂੰ ਇਹ ਰੇਤ ਤੇ ਸ਼ਖਸੀਤ ਸਾਹਮਣੇ ਫੋਟੋਗ੍ਰਾਫਰ ਤੇ ਸ਼ਖਸੀਤ ਕਿ ਬਾਤ ਚੋਂ ਕਿੱਦ ਦੇ ਪਤਾ ਲੱਗਾ ਕਿ ਉਹਨਾਂ ਦੀ ਡੈਥ ਹੋ ਗਈ ਵਾਜਨੇ ਖੁਦ ਦੀ ਦੱਸਿਆ। ਐਂਡੀ ਵਾਈਫ ਨੇ ਖੁਦ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਨਾ ਉਦੋਂ ਐਨੇ ਦੱਸਿਆ ਕਿ ਮੈਂ ਨਹੀਂ ਮਾਰਿਆ ਉਦੋਂ ਇੰਜ ਨੇ ਕਿਹਾ ਪਰ ਕਹਿੰਦੀ ਹੈ ਕਿ ਫੋਟੋਗ੍ਰਾਫਰ ਨੂੰ ਸਭ ਪਤਾ ਹੈ ਜਦਕਿ ਇਹ ਦੋਨੋਂ ਐਡ ਸੀ ਅਸੀਂ ਦੋਨਾਂ ਨੇ ਮਾਰਿਆ। ਅੱਛਾ। ਜਦੋਂ ਬੱਡੀ ਕਿਥੋਂ ਦਾ ਲੋਕ ਮਿਲਿਸ ਬਾਅਦ ਪੁਲਿਸ ਨੂੰ। ਕਿੱਥੇ ਸਿਆਣਾ ਨੇ ਹਾਂਜੀ। ਖਾਲੜਾ ਦੇ ਕੋਲ ਮਿਲੀ ਗਾ ਕੇ। ਅੱਛਾ। ਪਾਕਿਸਤਾਨ ਬਾਰਡਰ ਦੇ ਕੋਲ ਮਾਤਾ ਹੀ ਕੀ ਨਾਮ ਹੀ ਆਪਣਾ ਜੀਰਾਂ ਨੇ ਤੇ ਕੀ ਗੱਲ ਹੋਈ ਗੱਲ ਮੈਂ ਨਾ ਮੇਰੇ ਦੋ ਟਾਈਮ ਹੀ ਨਹੀਂ ਹੋ ਗਿਆ ਸਰਦਰੀ ਹੋਈ ਹੋਈ ਆਰ ਮੇਰਾ ਬੇਟਾ ਕੰਨਾ ਮੰਮੀ ਤੁਸੀਂ ਕਿਤੇ ਮੱਤਾ ਨਹੀਂ ਦੇ ਕੇ ਆਜ ਬਾਬਾ ਲਾਲ ਦੇ ਜਨਮ ਮੱਤਾ ਦੇਣਾ ਮੈਂ ਕਿਹਾ ਮੰਨੀ ਛੱਡ ਛੱਟ ਹੋ ਗਏ 8 8:30 ਵਜੇ ਭੋਗ ਪੈ ਜਾਂਦਾ ਫੇਰ ਸੁਣਵਾ ਕੰਨਾ ਨਹੀਂ ਮੈਂ ਛੱਡ ਗਿਆ ਨਾ ਮੈਨੂੰ ਛੱਡਣ ਚੱਲਾ ਗਿਆ ਉਹ ਉੱਥੇ ਮੈਂ satsang ਸੁਣੀਆ ਮੈਂ ਇਹ ਮੈਨੂੰ ਕਹਿੰਦਾ ਸੀ 8:30 ਵਜੇ ਆ ਕੇ ਮੈਂ ਤੁਹਾਨੂੰ ਲੈ ਜਾਵਾਂਗਾ ਨਹੀਂ ਪਹੁੰਚਿਆ ਮੇਰੇ ਜਾਨ ਤੂੰ 15 ਮਿੰਟ ਬਾਅਦ ਜੇ ਤੂੰ ਮੈਨੂੰ 7:30 ਵਜੇ ਛੱਡ ਕੇ ਆਪਣੀ ਬੇਟੀ ਲੈ ਗਿਆ ਛੁੱਪੀ ਗਈ ਤਿੰਨ ਕੋਸ਼ਾਂ ਦੀ ਉਹ ਮੱਥਾ ਟਿਕਾਇਆ ਆਪ ਟੇਕ ਕੇ ਸ਼ਾਇਦ ਉਹ ਉੱਥੇ ਕੈਮਰੇ ਆ ਚ ਵੀ ਆਇਆ ਹੋਵੇ ਬਾਬਾ ਲਾਲ ਦੀ ਹੋਰੀਆਂ ਵਾਲੇ ਬਾਜ਼ਾਰ ਤੇ ਮੈਨੂੰ ਮੇਰੇ ਬੇਟੀ ਦਾ ਡੇਟ ਹੈ ਉਹ ਛੱਡ ਗਏ ਨੇ ਮੈਂ ਘਰ ਆਈਏ ਮੈਂ ਪੁੱਛਿਆ ਮੈਂ ਕਿਹਾ ਮਨੀ ਕਿੱਥੇ ਗਿਆ ਕਹਿੰਦੇ ਉਹਦੇ ਨਾਲ ਨਾ ਤਿੰਨ ਮੁੰਡੇ ਉਹਨੂੰ ਲੈ ਗਏ ਮੈਂ ਕਿਹੜੇ ਮੁੰਡੇ ਮੈਂ ਕਿਹਾ ਸਾਡੇ ਘਰ ਕੋਈ ਮੁੰਡਾ ਹੀ ਨਹੀਂ ਆਇਆ ਕਹਿੰਦੇ ਨਹੀਂ ਤਿੰਨ ਆਏ ਸੀ ਬਾਹਰੋਂ ਮੈਂ ਕਿਹਾ ਤੂੰ ਵੇਖੇ ਕਹਿੰਦੇ ਹਾਂ ਮੈਂ ਵੇਖੇ ਤਾਂ ਸੀ ਲੇਕਿਨ ਉਹ ਮੈਨੂੰ ਕਹਿੰਦੇ ਅੰਦਰ ਚਲ ਜਾ ਅੰਦਰ ਚਲ ਜਾ ਮੈਨੂੰ ਗੁੰਮਰਾਹ ਕਰਤਾ ਉਹਨਾਂ ਨੇ ਮੈਂ ਘਰ ਆ ਗਈ ਬੈਠੇ ਉਸੇ ਵੇਲੇ ਅੰਦਰ ਆਈ ਆ ਮੈਨੂੰ ਚੈਨ ਨਹੀਂ ਪਿਆ ਵੀ ਮਨੀ ਚਲਾ ਕਿੱਥੇ ਗਿਆ ਰਿਐਕਟਰ ਆਮ ਨਹੀਂ ਹੈਗੀ ਬਾਹਰ ਉਹਨਾਂ ਨੇ ਉੱਪਰ ਸਭ ਕੁਝ ਕਰ ਦਿੱਤਾ ਸੀ ਮੇਰੇ ਹੱਥ ਮੈਨੂੰ ਤਾਂ ਬਾਅਦ ਚ ਪਤਾ ਲੱਗਾ ਕਿ ਨਹੀਂ ਵੀ ਮੈਨੂੰ ਮਾਰਤਾ ਨਾਲੇ ਤੈਨੂੰ ਪਤਾ ਲੱਗੇ ਮੈਂ ਰੋਂਦੀ ਸੀ ਮੈਂ ਕਿਹਾ ਮੈਨੂੰ ਨਾ ਕਰ ਨਹੀਂ ਮੈਂ ਰੋਂਦੀ ਨਹੀਂ ਕੋ ドラ ਮੈਨੂੰ ਐ ਹੋਈ ਸ਼ੱਕ ਪੈਂਦਾ ਸੀ ਮੈਂ ਕਿ ਮਨੀ ਨੂੰ ਮਾਰ ਦਿੱਤਾ ਕਿਸੇ ਨੇ ਕੋਈ ਹੁੰਡਾ ਆਇਆ ਹੁੰਦਾ ਕਿ ਮੇਰੇ ਚੰਦਾ ਕੋਈ ਥੋੜਾ ਸ਼ੱਕ ਪੈਂਦਾ ਸੀ ਮੈਨੂੰ ਫਿਰ ਇਹਨੂੰ ਉੱਥੇ ਥਾਣੇ ਵੀ ਬੁਲਾਇਆ ਉਹਨਾਂ ਨੇ ਵੀ ਇਹ ਹੋ ਗਿਆ ਕਹਿੰਦੇ ਮੈਨੂੰ ਤਾਂ ਸ਼ੱਕ ਹੀ ਤੁਸੀਂ ਲੱਗਦੇ ਤੇ ਜਦੋਂ ਤੁਸੀਂ ਜਿੱਦਾਂ ਨਹੀਂ ਕਰਿਆ ਉਹਨਾਂ ਨੂੰ ਮਾਰ ਦਿੱਤਾ ਗਿਆ ਤੇ ਉਦੋਂ ਰਾਤ ਪੁਲਿਸ ਹੁਣ ਕੋਲ ਕਰ ਵੇਤੀ ਗਈ ਆ ਮਿੱਤੇ ਪੁਰਸ ਵੱਲੋਂ ਪਾਰਵਾਈ ਅਗਲੇ ਦਿਨ ਅਸੀਂ ਰਿਪੋਰਟ ਦਿੱਤੀ ਕਿਉਂਕਿ ਮੈਂ ਕਿਸੇ ਨੂੰ ਮੈਨੂੰ ਇਹ ਨਹੀਂ ਸੀ ਪਤਾ ਕਿ ਇਹਨੂੰ ਮਾਰ ਦਿੱਤਾ ਪਰ ਉਹ ਤਾਂ ਜਦੋਂ ਕੈਮਰਿਆਂ ਕੁਮਰਿਆਂ ਤੇ ਜਾਂ ਪੁਲਿਸ ਵਾਲੇ ਆਏ ਸਾਨੂੰ ਫਿਰ ਪਤਾ ਲੱਗਾ ਫਿਰ ਮੇਰੀਆਂ ਬੇਟੀਆਂ ਕਹਿੰਦੀਆਂ ਮਮਾ ਮਨੀ ਨੂੰ ਮਾਰ ਦਿੱਤਾ ਗਿਆ ਉਹ ਤੇ ਅਜਿਹਾ ਨਹੀਂ ਦੁਨਣਾ ਨੇ ਰਲ ਕੇ ਮਾਰਿਆ ਪੁਲਿਸ ਵੱਲੋਂ ਕਾਰਵਾਈ ਚੱਲ ਰਹੀ ਚੱਲ ਮੇਰੇ ਨਾਲ ਤਾਂ ਜੋ ਬੀਤ ਗਈ ਬੀਤ ਗਈ ਉਹਨੇ ਵਾਪਸ ਤਾਂ ਹੁਣਾਣਾ ਨਹੀਂ ਲੇਕਿਨ ਇਹ ਮੈਨੂੰ ਨਜ਼ਰ ਆਣ ਠੀਕ ਹਾਂਜੀ ਮੈਂ ਕੀ ਨਾਮ ਹੈ ਆਪਕਾ ਮੀਤੂ ਸ਼ਰਮਾ ਕੀ ਹੋਇਆ ਸੀ ਮੈਮ ਸਾਨੂੰ ਇਹਦੀ ਵਾਈਫ ਦੇ ਥਰੂ ਵੀ ਪਤਾ ਲੱਗਿਆ ਕਿ ਜਿਹੜਾ ਮੇਰਾ ਬ੍ਰਦਰ ਹੈ ਉਹਨੂੰ ਉਹਦੇ ਦੋਸਤ ਜਿਹੜੇ ਆ ਆਪਣੇ ਦੋਸਤਾਂ ਨਾਲ ਚਲਾ ਗਿਆ ਠੀਕ ਹੈ ਅਗਲੇ ਦਿਨ ਸਾਨੂੰ ਰਾਤ ਤੱਕ ਉਹ ਬੱਚਾ ਆਇਆ ਨਹੀਂ ਜਿੱਦੋਂ ਅਗਲੇ ਦਿਨ ਸਾਨੂੰ ਪਤਾ ਲੱਗਿਆ ਤੇ ਅਸੀਂ ਗੁੰਮਸ਼ੁਦਗੀ ਦੇ ਸਾਬਨਾਵਾਂ ਦੀ ਪਾਲ ਕਰਦੇ ਰਹਾਂ ਜਿੱਦਾਂ ਜਿੱਦਾਂ ਇਹਨੇ ਸਾਨੂੰ ਗੁੰਮਰਾਹ ਕੀਤਾ ਅਸੀਂ ਉਹਦੇ ਸਾਬਨਾਵਾਂ ਪਾਲ ਕਰੀਗੇ ਤੇ ਫਿਰ ਆਪਾਂ ਉੱਥੇ ਜਾ ਕੇ ਦਰਖਾਸਤ ਵੀ ਲਿਖਾਈ ਪੁਲਿਸ ਸਟੇਸ਼ਨ ਤੇ ਜਾ ਕੇ ਪੁਲਿਸ ਨੇ ਵੀ ਚਲੋ ਨਾਲ ਨਾਲ ਕਾਰਵਾਈ ਕਰਦੇ ਗਏ ਫਿਰ ਜਿਹੜੇ ਸੀਸੀਟੀਵੀ ਸੀ ਕੁਝ ਸਬੂਤ ਉਹਨਾਂ ਤੋਂ ਹਾਸਲ ਹੋਏ ਪੁਲਿਸ ਉਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖ ਕੇ ਸਾਰੀ ਇਨਵੈਸਟੀਗੇਸ਼ਨ ਕਰਦੀ ਹੈ ਠੀਕ ਹੈ ਫਿਰ ਜਿਦੋਂ ਇਹਨਾਂ ਚੀਜ਼ਾਂ ਬਾਰੇ ਹੌਲੀ-ਹੌਲੀ ਡਿਸਕਲੋਜ਼ ਹੁੰਦਾ ਗਿਆ ਤੇ ਐਂਡ ਤੇ ਆ ਕੇ ਇਸ ਇਹਦੀ ਜਿਹੜੀ ਡੈੱਡ ਬੋਡੀ ਸੀ ਜਦੋਂ ਸਾਰਾ ਕੁਝ ਪ੍ਰੂਫਸ ਕਲੂ ਨਾ ਕਲੂ ਜੋੜਦੇ ਗਏ ਇਸ ਬੱਚੇ ਦੀ ਡੈੱਡ ਬੋਡੀ ਸਾਨੂੰ ਖਾਲੜਾ ਤੋਂ ਮਿਲੀ ਪਾਕਿਸਤਾਨ ਬਾਰਡਰ ਦੇ ਕੋਲ ਤੇ ਬਹੁਤ ਹੀ ਜ਼ਿਆਦਾ ਬੁਰੀ ਹਾਲਤ ਦੇ ਵਿੱਚ ਮਿਲੀ ਜਦੋਂ ਪੁਲਿਸ ਨੇ ਇਹਨੂੰ ਇੰਟਰੋਗੇਸ਼ਨ ਤੇ ਲੈ ਇਨਵੈਸਟੀਗੇਸ਼ਨ ਕੀਤੀ ਉਦੋਂ ਇਹ ਬੋਲੀ ਕਿ ਇਹਦਾ ਤੇ ਇਹਦੇ ਲਵਰ ਨੇ ਮਿਲ ਕੇ ਸਾਰਾ ਕੰਡ ਕੀਤਾ ਹੈ ਇਦੇ ਲਵਰ ਦਾ ਨਾਮ ਜਿਹੜਾ ਬਿਲਕੁਲ ਸਾਡੇ ਘਰ ਦੇ ਆਪੋਜ਼ਿਟ ਹੈ ਸੋਨੂ ਸ਼ਰਮਾ ਫੋਟੋਗ੍ਰਾਫਰ ਹੈ ਤੇ ਪਲੀਜ਼ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਇਹਨਾਂ ਤੇ ਤੇ ਇੱਕ ਚੀਜ਼ ਕੀ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਕੀ ਜਿਹੜੀ ਪਾਕਿਸਤਾਨ ਬਾਰਡਰ ਦੇ ਪੋਲ ਕਿਧਰ ਮਿਲੀ ਹੈ ਕਿਉਂਕਿ ਤੁਹੀ ਨੇ ਚੀਜ਼ ਨੂੰ ਸਮਝਦੇ ਕਿ ਸਿਰਫ ਦੋ ਜਾਣੇ ਦਾ ਕੰਮ ਨਹੀਂ ਹੋ ਸਕਦਾ ਬਿਲਕੁਲ ਬਿਲਕੁਲ 150% ਸ਼ੋਰ ਹੈ 6 ਫੋਟੋ ਦਾ ਸੀ ਮੇਰਾ ਭਰਾ ਉਸ ਨੂੰ ਕੱਲਾ ਬੰਦਾ ਇਹਨਾਂ ਨੇ ਜੇ ਜੇ ਕਹਿ ਰਹੀ ਇਹਦੇ ਕਹਿਣ ਅਨੁਸਾਰ ਜੇ ਨੇ ਉੱਪਰ ਉਹਦਾ ਮਰਡਰ ਕੀਤਾ ਰੂਮ ਦੇ ਵਿੱਚ ਦੋਵਾਂ ਜਣਿਆਂ ਨੇ ਇਹਨੇ ਲੰਬੇ ਉੱਚੇ ਬੰਦੇ ਨੂੰ ਇੱਕ ਕੱਲਾ ਬੰਦਾ ਜਾਂ ਦੋ ਬੰਦੇ ਰਲ ਕੇ ਨਹੀਂ ਤਾਰ ਸਕਦੇ ਥੱਲੇ ਇਹਦੇ ਵਿੱਚ ਹੋਰ ਵੀ ਬੜੇ ਜਾਨੇ ਇਨਵੋਲਵ ਹੋਏ ਉਹਨਾਂਗੇ ਸਾਡੀ ਰਿਕਵੈਸਟ ਹੈ ਪੁਲਿਸ ਵੀ ਇਸ ਦੀ ਇਸ ਚੀਜ਼ ਬਾਰੇ ਪੂਰੀ ਇਨਵੈਸਟੀਗੇਸ਼ਨ ਕਰ ਰਹੀ ਹੈ ਜਿਹੜੇ ਵੀ ਪਰਸਨ ਇਨਾ ਚ ਇਨਵੋਲਵ ਨੇ ਉਹਨਾਂ ਤੇ ਸਖਤ ਸਖਤ ਕਾਰਵਾਈ ਹੋਵੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਜੋ ਤਕਲੀਫ ਅਸੀਂ ਸਹਰੇ ਨਾ ਇਸ ਟਾਈਮ ਪਰਮਾਤਮਾ ਜਾਣਦਾ ਬਸ ਜਿਸ ਟਾਈਮ ਮੈਡਮ ਉਹਨੇ ਕਿਹਾ ਡਾਕਟਰ ਵੀ ਕੌਸ਼ਨ ਘਰ ਕੋਈ ਨਹੀਂ ਸੀਗਾ ਮੇਰੇ ਮੰਮਾ ਉੱਥੇ ਗਏ ਦੇ ਸੀ ਮੰਦਿਰੇ ਆਪ ਹੀ ਛੱਡ ਕੇ ਆਇਆ ਸੀ ਤੇ ਉਹ ਦੁਬਾਰਾ ਜਦੋਂ ਘਰ ਆਇਆ ਤੇ ਬਸ ਉਹਨੇ ਇਹਨਾਂ ਦੋਨਾਂ ਨੂੰ ਵੇਖ ਲਿਆ ਇਹੀ ਉਹਦਾ ਕਾਰਨ ਬਣਿਆ ਸਰ ਜਦੋਂ ਆਪਾਂ ਪੁਲਿਸ ਸਟੇਸ਼ਨ ਸੀ ਡਿਵੀਜ਼ਨ ਚ ਗਏ ਆ ਪਾਗਲ ਵਾਲੀ ਗੇਟ ਉਹਨਾਂ ਨੇ ਸਾਨੂੰ ਸਾਡੇ ਨਾਲ ਬੜਾ ਵਧੀਆ ਕੋਆਪਰੇਟ ਕੀਤਾ ਉੱਥੋਂ ਦੇ ਐਸ ਐਚਓ ਮੈਮ ਨੇ ਮੈਮ ਰਜਵੰਤ ਕੌਰ ਨੇ ਬੇਸ਼ੱਕ ਉਹਨਾਂ ਦਾ ਏਰੀਆ ਨਹੀਂ ਸੀ ਇਹ ਵੀ ਉਹਨਾਂ ਨੂੰ ਇੱਥੇ ਆ ਕੇ ਪਤਾ ਲੱਗਾ ਪਰ ਫਿਰ ਵੀ ਉਹਨਾਂ ਨੇ ਸਾਡੀ ਕਿਸੇ ਤਰ੍ਹਾਂ ਨਾ ਕੋਈ ਕਮੀ ਨਹੀਂ ਰਹਿਣ ਦਿੱਤੀ ਇਨਵੈਸਟੀਗੇਸ਼ਨ ਚ ਉਹਨਾਂ ਨੇ ਸਾਡਾ ਪੂਰਾ ਸਾਥ ਦਿੱਤਾ ਇਸ ਚੀਜ਼ 'ਚ ਅਸੀਂ ਉਹਨਾਂ ਦੇ ਇਸ ਚੀਜ਼ 'ਤੇ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਬਾਕੀ ਵੀ ਪੂਰੀ ਪੁਲਿਸ ਟੀਮ ਦੇ ਅਸੀਂ ਸ਼ੁਕਰਗੁਜ਼ਾਰ ਹਾਂ ਪਰ ਸਾਨੂੰ ਪੂਰਾ ਇਨਸਾਫ ਦਵਾ ਦਿਓ ਹਾਂਜੀ ਭਜੀ ਕੀ ਨਾਮ ਤੇ ਆਪਰਾ ਮੇਰਾ ਅਸ਼ੀਸ਼ ਸ਼ਰਮਾ ਆਸ਼ੂ ਨਾਮ ਆ ਮੇਰਾ ਸਰ ਇਹ ਮੇਰੇ ਤਾਏ ਦੇ ਲੜਕਾ ਮਨੀ ਇਹ ਸੰਡੇ ਤੋਂ ਰਾਤ ਤੋਂ ਹੀ ਲਾਪਤਾ ਸੀਗਾ ਸਾਨੂੰ ਅਗਲੇ ਦਿਨ ਮੰਡੇ ਨੂੰ ਪਤਾ ਲੱਗਾ ਕਿ ਇਹ ਘਰ ਨਹੀਂ ਆਇਆ ਰਾਤ ਦਾ ਪੂਰੀ ਤੇ 3-3:30 ਦਿਨ ਪਤਾ ਲੱਗਾ ਮੈਨੂੰ ਕਿ ਇਹ ਲਾਪਤਾ ਰਾਤ ਘਰ ਨਹੀਂ ਆ ਉਸ ਤੋਂ ਬਾਅਦ ਅਸੀਂ ਕੈਮਰੇ ਗੁਮਰੇ ਦੇਖਣ ਲੱਪੇ ਆ। ਇਹਦੀ ਵਾਇਵ ਦੇ ਮੁਤਾਬਕ ਜੋ-ਜੋ ਬੋਲਿਆ ਉਹ ਗੁੰਮਰਾਹ ਕਰਦੇ ਰਹੀ ਝੂਠ ਬੋਲੀ ਗਈ। ਇਹ 3-4 ਦਿਨ ਉਹਦੇ ਹਿਸਾਬ ਨਾਲ ਲੱਭਦੇ ਰਹੇ। ਫਿਰ ਸਾਨੂੰ ਰਾਤ ਨੂੰ ਸ਼ੋਅ ਹੋਇਆ ਕਿ ਕੋਈ ਬੰਦਾ ਆਇਆ ਘਰ ਤੇ ਨਿਕਲਿਆ ਵੀ ਹੈ। ਉਹਦੇ ਹਿਸਾਬ ਨਾਲ ਆਪਾਂ ਕੈਮਰੇ ਇਨਵੈਸਟੀਗੇਟ ਕੀਤੇ ਆ ਤੇ ਉਹਦੇ ਹਿਸਾਬ ਨਾਲ ਸਾਰਾ ਪਤਾ ਲੱਗਾ। ਉਹ ਬੰਦਾ ਪਹਿਲਾਂ ਚੱਲਿਆ ਜਿਹੜਾ ਆਇਆ ਸੀ। ਹਾਂਜੀ ਉਹ ਬਿਲਕੁਲ ਘਰ ਦੇ ਸਾਹਮਣੇ ਫੋਟੋਗ੍ਰਾਫਰ ਸੋਨੂ ਸ਼ਰਮਾ ਉਹ ਸੀਗਾ। ਉਸ ਟਾਈਮ ਕਿਤੇਗਾ। ਉਹ ਕੈਮਰੇਾਂ 'ਚ ਤੇ ਉਹਨੇ ਮੂੰਹ ਟੱਕਿਆ ਦਾ ਸੀਗਾ। ਫਿਰ ਉਹਨੇ 6 ਕੋਈ ਤੜਕੇ ਉੱਥੇ ਘੋ ਮੰਡੀ ਐਕਟੀਵਲ ਆ ਗਿਆ ਆ ਸਾਰਾ ਕ੍ਰਾਈਮ ਕਰਨ ਤੋਂ ਬਾਅਦ ਉਹਦੀ ਚਾਲ ਤੋਂ ਸਾਨੂੰ ਸ਼ੱਕ ਪਿਆ ਤੇ ਕੀ ਕਾਰਨ ਆ ਜਿਹੜਾ ਮਾਰਿਆ ਗਿਆ ਤੁਹਾਡੇ ਘਰਾਂ ਇਹ ਅਫੇਅਰ ਸੀਗਾ ਇਹਨਾਂ ਦਾ 3 ਕੋ ਸਾਲ ਤੋਂ ਚੱਲਦਾ ਪਿਆ ਸੀਗਾ ਕਿਹਨਾਂ ਦਾ ਮਨੀ ਸ਼ਰਮਾ ਦੀ ਵਾਈਫ ਦਾ ਦੇ ਸਾਹਮਣੇ ਫੋਟੋਗ੍ਰਾਫਰ ਦਾ ਇਹ ਕੁਝ ਪਤਾ ਲੱਗਾ ਕਿ ਸਹੀ ਅਥਾਰ ਦੇ ਨਾਲ ਮਾਰਿਆ ਗਿਆ ਜਾਂ ਨਹੀਂ ਹੈ ਇਨਵੈਸਟੀਗੇਸ਼ਨ ਚ ਪੁਲਿਸ ਨੇ ਦੱਸਿਆ ਨਹੀਂ ਹੈ ਜੇ ਕਿ ਪਹਿਲਾਂ ਉਹਨੂੰ ਮਾਰਿਆ ਕੁਛ ਹੀ ਜਾਂਦਾ ਸਿੱਧਾ ਗਲਾ ਹੀ ਦਵਾਇਆ ਕੁਛ ਨਹੀਂ ਪ੍ਰੋਪਰ ਬੋਡੀ ਪੋਸਟਮਾਰਟਮ ਪੋਸਟਮਾਰਟਮ ਹੋ ਰਿਹਾ ਬੋਰਡ ਮੀਟਿੰਗ ਬੈਠ ਰਹੀ ਹੈ ਉੱਥੇ ਤੇ ਫਿਰ ਬੋਡੀ ਰਿਸੀਵ ਕਰਾਂਗੇ ਆਪਾਂ 22 ਤਰੀਕ ਨੂੰ ਇੱਕ ਕੰਪਲੇਂਟ ਥਾਣਾ ਸੀ ਡਿਵੀਜ਼ਨ ਮਸਹੂਲ ਹੋਈ ਜਿਸ ਦੇ ਵਿੱਚ ਮਿੰਨੀ ਸ਼ਰਮਾ ਜਿਹੜੀ ਕਟੜਾ ਸਫੇਦ ਦੀ ਰਹਿਣ ਵਾਲੀ ਹੈ ਉਸਨੇ ਦੱਸਿਆ ਕਿ ਮੇਰਾ ਭਰਾ ਸ਼ਾਮ ਤੋਂ ਜਿਹੜਾ ਵਾ ਮਿਸਿੰਗ ਹੈ ਜਿਸ ਦੇ ਉੱਤੇ ਥਾਣਾ ਸੀ ਡਿਵੀਜ਼ਨ ਵੱਲੋਂ ਕਾਰਵਾਈ ਕਰਦੇ ਆ ਸਾਰੀ ਚੀਜ਼ ਨੂੰ ਇਨਵੈਸਟੀਗੇਟ ਕੀਤਾ ਗਿਆ ਇਸ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਹੈ ਵੀ ਜਿਹੜਾ ਉਸ ਦਿਨ ਮਿਸਿੰਗ ਜਿਸ ਦੀ ਰਿਪੋਰਟ ਆਈ ਮਨੀ ਸ਼ਰਮਾ ਜਿਹੜਾ ਇਹ 2016 ਦਾ ਜਿਹੜਾ ਸ਼ਾਦੀ ਸ਼ਾਦੀशुदा ਸੀਗਾ ਇਸ ਦੀ ਸ਼ਾਦੀ ਜਿਹੜੀ ਆ ਉਹ ਰਜਨੀ ਨਾਮ ਦੀ ਲੜਕੀ ਦੇ ਨਾਲ ਹੋਈ ਸੀ ਨਾ ਇਸ ਤੇ ਇਸ ਸ਼ਾਦੀ ਦੇ ਵਿੱਚੋਂ ਦੋ ਬੱਚੇ ਵੀ ਸਨ ਇਸ ਇਸ ਦੀ ਪਤਨੀ ਦੀ ਜਿਹੜੀ ਰਜਨੀ ਆ ਇਸ ਦੇ ਇਲੀਜੀਟ ਰਿਲੇਸ਼ਨਸ ਜਿਹੜੇ ਆ ਆਪਣੇ ਕਰਦੇ ਹੀ ਬਾਹਰ ਇੱਕ ਫੋਟੋਗ੍ਰਾਫੀ ਦੀ ਦੁਕਾਨ ਕਰਦਾ ਸੋਨੂ ਸ਼ਰਮਾ ਜਿਹੜਾ ਸ਼ਰਮਾ ਕਲੋਨੀ ਤਰਨਤਾਰਨ ਰੋਡ ਦਾ ਰਹਿਣ ਵਾਲਾ ਉਸ ਦੇ ਨਾਲ ਹੋ ਗਿਆ ਇਸ ਸਾਰੀ ਚੀਜ਼ ਨੂੰ ਜਦੋਂ ਇਨਵੈਸਟਿਗੇਟ ਕੀਤਾ ਗਿਆ ਤਾਂ ਇਹ ਗੱਲ ਸਾਹਮਣੇ ਆਈ ਵੀ ਇਹਨਾਂ ਦੋਵਾਂ ਨੇ ਜਿਹੜੇ ਕਾਫੀ ਸਮੇਂ ਤੋਂ ਉਹਨਾਂ ਦੇ ਲਿਫਟ ਰਿਲੇਸ਼ਨਸ ਸਨ ਜਦੋਂ ਉਸ ਦਿਨ ਜਿਸ ਦਿਨ ਮਿਸ ਹੁੰਦਾ ਹੈ ਮਨੀ ਸ਼ਰਮਾ ਉਸ ਦਿਨ ਇਹਨਾਂ ਦੀ ਜਿਹੜੀ ਮਾਤਾ ਹੈ ਉਹ ਗੁਰਦੁਆਰੇ ਜਾਂਦੀ ਹੈ ਗੁਰਦੁਆਰੇ ਜਾਣ ਤੋਂ ਬਾਅਦ ਇਹ ਰਜਨੀ ਸ਼ਰਮਾ ਘਰ ਦੇ ਵਿੱਚ ਜਿਹੜੀ ਇਕੱਲੀ ਹੁੰਦੀ ਹੈ ਤੇ ਇਹ ਜਿਹੜਾ ਸੋਨੂ ਸ਼ਰਮਾ ਜਿਹੜਾ ਇਹ ਉਸ ਤੇ ਉਸ ਦੌਰਾਨ ਇਹਨਾਂ ਦੇ ਘਰ ਦੇ ਵਿੱਚ ਆ ਜਾਂਦਾ ਹੈ ਇਸੇ ਦੌਰਾਨ ਹੀ ਜਿਹੜਾ ਮਨੀ ਸ਼ਰਮਾ ਆ ਜਿਹੜਾ ਰਜਨੀ ਦਾ ਪਤੀ ਉਹ ਉਸ ਘਰ ਦੇ ਵਿੱਚ ਆਉਂਦਾ ਤੇ ਇਹਨਾਂ ਦੋਵਾਂ ਨੂੰ ਜਿਹੜਾ ਉਸ ਘਰ ਦੇ ਵਿੱਚ ਵੇਖਦਾ ਜਿਸ ਤੇ ਇਸ ਗੱਲ ਦਾ ਜਿਹੜਾ ਰੌਲਾ ਪੈਣ ਦੇ ਡਰੋਂ ਇਹਨਾਂ ਦੋਵਾਂ ਜਿਹੜਾ ਇਸ ਦੀ ਪਤਨੀ ਰਜਨੀ ਸ਼ਰਮਾ ਤੇ ਪਲੱਸ ਜਿਹੜਾ ਸੋਨੂ ਆ ਇਹਨਾਂ ਦੋਵਾਂ ਨੇ ਰਲ ਕੇ ਜਿਹੜਾ ਮਨੀ ਸ਼ਰਮਾ ਦਾ ਗਲਾ ਕੁੱਟ ਕੇ ਉੱਥੇ ਮੌਕੇ ਤੇ ਤੇ ਕਤਲ ਕਰ ਦਿੱਤਾ ਗਿਆ। ਕਤਲ ਕਰਨ ਤੋਂ ਬਾਅਦ ਉਸ ਤੋਂ ਬਾਅਦ ਇਸ ਦੀ ਜਿਹੜੀ Laash ਨੂੰ Activa ਦੇ ਅੱਗੇ ਰੱਖ ਕੇ ਇਹਨਾਂ ਚਬਾਲ ਰੇਨ ਦੇ ਵਿੱਚ ਜਾ ਕੇ ਜਿਹੜਾ ਸੋਨੂ ਸ਼ਰਮਾ ਆ ਉਸ ਦੇ ਵਿੱਚ ਸੁੱਟਿਆ ਜਿਹੜੀ ਗੋਤਾਖੋਰਾਂ ਦੀ ਮਦਦ ਦੇ ਨਾਲ ਪੁਲਿਸ ਪਾਰਟੀ ਨੇ ਖਾਲੜਾ ਜਿਹੜਾ ਥਾਣਾ ਆ ਉਸ ਦੇ ਲਾਗੋਂ ਜਿਹੜਾ ਇਸ ਨੂੰ ਰਿਕਵਰ ਕੀਤਾ ਗਿਆ ਤੇ ਤਾਂ ਪੋਸਟਮਾਰਟਮ ਕਰਾ ਕੇ ਜਿਹੜਾ ਵਾਰਸਾਂ ਦੇ ਹਵਾਲੇ ਕੀਤਾ ਜਾ ਚੁੱਕਾ ਹੈ ਇਸ ਸਾਰੇ ਜੀ ਨੂੰ ਇਨਵੈਸਟੀਗੇਟ ਕਰਨ ਤੋਂ ਬਾਅਦ ਥਾਣਾ ਗੇਟ ਕੀ ਮਾਦੇ ਵਿੱਚ ਮਕਦਮਾ ਨੰਬਰ 225 228 225 ਅੰਡਰ ਸੈਕਸ਼ਨ 103 ਬੀ ਐਨ ਐਸ ਜਿਹੜਾ ਦਰਜ ਕੀਤਾ ਗਿਆ ਇਸ ਦੇ ਵਿੱਚ ਇਹਨਾਂ ਦੋਵਾਂ ਦੋਸ਼ੀਆਂ ਦੀ ਜਿਹੜੀ ਗ੍ਰਿਫਤਾਰੀ ਕਰ ਲਈ ਗਈ ਹੈ ਜਿਹੜਾ ਵਾਰਦਾਤ ਵੇਲੇ ਜਿਹੜਾ ਐਕਟਿਵਾ ਵਰਤਿਆ ਗਿਆ ਸੀ ਉਹ ਵੀ ਬਰਾਮਦ ਕਰ ਲਿਆ ਗਿਆ ਜਿਸ ਪਰਨੇ ਦੇ ਮੰਨੀ ਸ਼ਰਮਾ ਦਾ ਗਲਾ ਕਟਿਆ ਗਿਆ ਉਹ ਵੀ ਬਰਾਮਦ ਕਰ ਲਿਆ ਗਿਆ ਤੇ ਇਹਨਾਂ ਦੋਹਾਂ ਦੋਸ਼ੀਆਂ ਦੀ ਅਰੈਸਟ ਵੀ ਜਿਹੜੀ ਹੈ ਤਸਵਰ ਕਰ ਲਈ ਗਈ ਹੈ ਜਿਨ੍ਹਾਂ ਨੂੰ ਪੇਸ਼ ਅਦਾਲਤ ਕੀਤਾ ਜਾ ਚੁੱਕਾ ਹੈ ਤੇ ਇਹ ਇਸ ਵਕਤ ਪੁਲਿਸ ਰਿਮਾਂਡ ਤੇ ਹਨ ਮਕਦਮੇ ਦੀ ਤਫ਼ਤੀਸ਼ ਜਿਹੜੀ ਹੈ ਜਾਰੀ ਹੈ